ਗੁਰੂ ਨਾਨਕ ਪਾਤਸ਼ਾਹ ਜੀ ਦੇ ਪੰਜ ਸੌ ਇਕਵੰਜਵੇਂ ਜਨਮ ਪੁਰਬ ਨੂੰ ਸਮਰਪਿਤ, ਪ੍ਰਕਾਸ਼ ਪੁਰਬ ਨੂੰ ਸਮਰਪਿਤ K C B Kotkapura City Beautiful ਦੇ ਬੈਨਰ ਹੇਠ ਜਿਹੜਾ ਕੋਟਕਪੂਰਾ ਸ਼ਹਿਰ ਨੂੰ ਸਾਫ਼ ਸੁਥਰਾ ਸੁੰਦਰ ਬਣਾਉਣ ਲਈ ਪੀਬੀਜੀ ਵੈਲਫੇਅਰ ਕਲੱਬ ਦੇ ਪ੍ਰਧਾਨ ਨੇ ਰਾਜੀਵ ਮਲਕ, ਇਹਨਾਂ ਦੇ ਸਹਿਯੋਗ ਨਾਲ ਮੇਜਰ ਅਮਿਤ ਸਰੀਨ ਐਸਡੀਐਮ ਕੋਟਕਪੂਰਾ ਵੱਲੋਂ ਜਿਹੜੀ ਮੁਹਿੰਮ ਛੇੜੀ ਗਈ ਹੈ, ਉਹਦੇ ਬਾਰੇ ਆਪਾਂ ਅ, ਰਾਜੀਵ ਮਲਕ ਜੀ ਕੋਲ ਚੱਲਦੇ ਹਾਂ। ਹਾਂਜੀ ਰਾਜੀਵ ਜੀ।
ਤੁਸੀਂ ਦੇਖ ਹੀ ਰਹੇ ਹੋ ਕਿ ਸ੍ਰੀ ਗੁਰੂ ਨਾਨਕ ਦੇਵ ਜੀ ਦੇ ਪੰਜ ਸੌ ਇਕਵੰਜਵੇਂ ਜਨਮ ਪੁਰਬ ਨੂੰ ਸਮਰਪਿਤ ਅੱਜ ਇੱਕ ਜੋ ਮਿਸ਼ਨ ਮੇਰਾ ਕੂੜਾ ਮੇਰੀ ਜ਼ਿੰਮੇਵਾਰੀ, ਇਹ ਇੱਕ ਨਾਰਾ ਲੈ ਕੇ K C B Kotkapura city beautiful ਨਾਮ ਦਾ ਇੱਕ ਸੰਸਥਾ, ਜੋ ਕਿ ਸਾਡੇ ਮਾਨਯੋਗ ਮੇਜਰ ਅਮਰਿਤ ਸਿੰਘ ਜੀ, ਮੰਡਲ ਮੈਜਿਸਟ੍ਰੇਟ ਕੋਟਕਪੂਰਾ, ਉਹਨਾਂ ਦੇ ਅਧੀਨ ਇਹ ਇੱਕ ਸੰਸਥਾ ਚਲਾਈ ਗਈ ਹੈ, ਜਿਹਦੇ ਵਿੱਚ ਸ਼ਹਿਰ ਦੇ ਹਰ ਇੱਕ ਨਾਗਰਿਕ ਨੂੰ ਮੈਂਬਰ ਲਿਆ ਗਿਆ ਹੈ ਕਿ ਉਹ ਆਪਣਾ ਕੂੜਾ ਆਪਣੀ ਜ਼ਿੰਮੇਵਾਰੀ ਸਮਝ ਕੇ ਸੰਭਾਲੇ ਤੇ ਪਲਾਸਟਿਕ ਨੂੰ ਬੈਨ ਕਰੇ, ਆਪਣੇ ਆਲੇ ਦੁਆਲੇ ਨੂੰ ਸਾਫ਼ ਰੱਖੇ, ਤਾਂ ਜੋ ਕੋਟਕਪੂਰੇ ਨੂੰ ਨੰਬਰ ਇੱਕ ਸਾਫ਼ ਸੁਥਰਾ ਸ਼ਹਿਰ ਬਣਾਇਆ ਜਾ ਸਕੇ।
ਕਿਸ ਅਭਿਆਨ ਦੀ ਸ਼ੁਰੂਆਤ ਕੀਤੀ ਗਈ ਹੈ?
ਆ ਪਹਿਲੇ ਤੇ ਸਾਰੇ ਸ਼ਹਿਰ ਵਾਸੀਆਂ ਨੂੰ ਮੈਂ ਸਤਿ ਸ੍ਰੀ ਅਕਾਲ ਬੁਲਾਉਂਦਾ ਹਾਂ ਔਰ ਪੰਜ ਸੌ ਇਕਵੰਜਵਾਂ ਗੁਰੂ ਨਾਨਕ ਜਯੰਤੀ ਦਾ ਪਰਵ ਜਿਹੜਾ ਹੈ ਉਹ ਸੋਮਵਾਰ ਆ ਰਿਹਾ ਹੈ ਤੇ ਉਸ ਤੋਂ ਪਹਿਲਾਂ K C B society ਦਾ ਫਾਰਮ ਕੀਤੀ ਗਈ ਹੈ, ਕੋਟਕਪੂਰਾ ਸਿਟੀ ਬਿਊਟੀਫੁਲ ਸੁਸਾਇਟੀ ਬਣਾਈ ਗਈ ਹੈ। ਨੌ ਸਾਥ ਦੇ ਨਾਲ ਪੀਬੀਜੀ ਗਰੁੱਪ ਦੇ, ਜਿਹਦੇ ਪੀਬੀਜੀ ਬਲੱਡ ਬੈਂਕ ਦੇ ਜਿਹੜੇ ਬਲੱਡ ਗਰੁੱਪ ਦੇ ਜ਼ਿਆਦਾ ਤੋਂ ਜ਼ਿਆਦਾ ਨੌਜਵਾਨ ਉਹਦੇ ਵਿੱਚ ਮੈਂਬਰ ਹਨ, ਗੁਰਪ੍ਰੀਤ ਜੀ ਮੈਂਬਰ ਹਨ ਯੂਐਸਓ ਵੱਲੋਂ, ਹੋਰ ਬਾਕੀ ਐਨਜੀਓ ਦੇ ਸਾਰੇ ਸਾਥ ਦੇ ਨਾਲ ਇਹ ਇੱਕ ਐਨਜੀਓ ਬਣਾਈ ਗਈ ਹੈ ਕੇਸੀਬੀ ਸੁਸਾਇਟੀ, ਜਿਹਦਾ ਮੰਤਵ ਇਹੀ ਹੈ ਕਿ ਅਸੀਂ ਸ਼ਹਿਰ ਨੂੰ ਬਹੁਤ ਸੋਹਣਾ ਬਣਾਉਣਾ, ਬਿਊਟੀਫੁਲ ਬਣਾਉਣਾ, ਕੇਸੀਬੀ ਕੋਟਕਪੂਰਾ ਸਿਟੀ ਬਿਊਟੀਫੁਲ। ਉਹਦੀ ਅੱਜ ਲਾਂਚਿੰਗ ਹੈ। ਪੰਜ ਸੌ ਇਕਵੰਜਵਾਂ ਜਿਹੜਾ ਜਨਮ ਦਿਨ ਆ ਰਿਹਾ ਹੈ ਬਾਬਾ ਨਾਨਕ ਜੀ ਦਾ, ਉਹਨਾਂ ਨੂੰ ਸ਼ਰਧਾਂਜਲੀ ਦੇ ਰਹੇ ਹਾਂ ਕਿ ਆਪਾਂ ਸ਼ਹਿਰ ਨੂੰ ਸੋਹਣਾ ਬਣਾਉਣਾ, ਸਾਫ਼ ਸੁਥਰਾ ਬਣਾਉਣਾ ਤੇ ਲੋਕਾਂ ਨੂੰ ਨਾਲ ਮੈਸੇਜ ਦੇ ਰਹੇ ਹਾਂ ਕਿ ਪੋਲੀਥੀਨ ਦੀ ਯੂ ਵਰਤੋਂ ਨਹੀਂ ਕਰਨੀ। ਅਸੀਂ ਜਨਰਲ ਆਰਡਰ ਪਾਸ ਕਰਤਾ ਨਗਰ ਨਿਗਮ ਵੱਲੋਂ ਕਿ ਤੁਸੀਂ ਪੋਲੀਥੀਨ ਦੀ ਵਰਤੋਂ ਬਿਲਕੁਲ ਨਹੀਂ ਕਰਨੀ, ਕਿਉਂਕਿ ਜ਼ਿਆਦਾਤਰ ਪੋਲੀਥੀਨ ਅਸੀਂ ਦੇਖਿਆ, ਪੋਲੀਥੀਨ ਚੁੱਕਿਆ ਤੇ ਦੇਖਿਆ ਕਿ ਪੋਲੀਥੀਨ ਕਰਕੇ ਹੀ ਸੀਵਰੇਜ ਸਿਸਟਮ ਸਾਰਾ ਖਰਾਬ ਹੁੰਦਾ ਸਾਡਾ, ਗਲੀਆਂ ਨਾਲੀਆਂ 'ਚ ਪੋਲੀਥੀਨ ਪਿਆ ਰਹਿੰਦਾ, ਉਹਦੀ ਡਿਸਪੋਜ਼ਲ ਬਹੁਤ ਮੁਸ਼ਕਲ ਹੁੰਦੀ ਹੈ because that is not degradable.
ਤੇ ਜੇ ਕੁਝ ਯੂਜ਼ ਕਰਨਾ ਹੈ ਜੋ ਡੀਗ੍ਰੇਡੇਬਲ ਹੈ, ਬਾਇਓਲੋਜੀਕਲ, ਉਹਨੂੰ ਹੀ ਤੁਸੀਂ ਯੂਜ਼ ਕਰਨਾ ਹੈ। ਪੋਲੀਥੀਨ ਦੀ ਵਰਤੋਂ ਨਹੀਂ ਕਰਨੀ, ਨਹੀਂ ਤਾਂ ਅਸੀਂ ਸਖਤ ਕਾਰਵਾਈ ਕਰਾਂਗੇ, ਜੁਰਮਾਨੇ ਲਾਏ ਜਾਣਗੇ। ਔਰ ਨਗਰ ਨਿਗਮ ਦੇ ਇਸ ਵੇਲੇ ਸਫਾਈ ਕਰਮਚਾਰੀ ਵੀਹ ਪੱਚੀ ਮੇਰੇ ਨਾਲ ਨੇ, ਇੰਸਪੈਕਟਰ ਸਾਹਿਬ ਜੋ ਸੈਨੀਟਰੀ ਇੰਸਪੈਕਟਰ ਆ ਨਾਲ ਨੇ। ਸਾਰੇ ਜੁਆਇੰਟ ਐਫਰਟ ਦੇ ਨਾਲ ਅੱਜ ਇਹ ਜਿਹੜਾ ਛੱਪੜ ਇਹਨੂੰ ਕਿਹਾ ਜਾਂਦਾ ਗਿਆਨੀ ਜੈਲ ਸਿੰਘ ਮਾਰਕੀਟ ਦੀ ਬੈਕ ਸਾਈਡ, ਇਹ ਬਹੁਤ ਹੀ ਗੰਦਾ ਏਰੀਆ ਬਣਿਆ ਦਾ। ਇਸ ਤਰ੍ਹਾਂ ਹੀ ਅਸੀਂ ਹੋਰ ਦੋ ਤਿੰਨ ਏਰੀਆ ਆਇਡੈਂਟੀਫਾਈ ਕੀਤੇ ਸ਼ਹਿਰ ਦੇ, ਜਿਹੜੇ ਕਿ ਅਸੀਂ ਇੱਕ ਇੱਕ ਕਰਕੇ ਸਾਫ਼ ਕਰਾਂਗੇ ਤੇ ਉਹਨੂੰ ਉਹਦੀ ਦੇਖਭਾਲ ਕਰਾਂਗੇ, ਜੋ ਕਿ ਨਗਰ ਨਿਗਮ ਦੀ ਪ੍ਰਾਪਰਟੀ ਹੈ। ਤਾਂ ਮੈਂ ਅੱਜ ਬਹੁਤ ਸ਼ੁਕਰੀਆ ਅਦਾ ਕਰਦਾ ਹਾਂ ਕੇਸੀਬੀ ਸੁਸਾਇਟੀ ਦਾ, ਇਹਨਾਂ ਨੌਜਵਾਨਾਂ ਦਾ, ਜਿਨ੍ਹਾਂ 'ਚ ਇਹ ਜਜ਼ਬਾ ਹੈ ਕਿ ਆਪਾਂ ਆਪਣੇ ਸ਼ਹਿਰ ਲਈ ਕੁਝ ਕਰਨਾ ਹੈ, ਸ਼ਹਿਰ ਨੂੰ ਸੁੰਦਰ ਬਣਾਉਣਾ ਹੈ, ਸਾਫ਼ ਸੁਥਰਾ ਬਣਾਉਣਾ ਹੈ। ਜੈ ਹਿੰਦ, ਸਤਿ ਸ੍ਰੀ ਅਕਾਲ, ਜੈ ਹਿੰਦ।
ਅ, ਉੱਘੇ ਸਮਾਜ ਸੇਵੀ ਨੇ ਸਾਡੇ ਇਲਾਕੇ ਦੇ ਵਰਿੰਦਰ ਕਟਾਰੀਆ, ਦੇਖੋ ਖੁਦ ਕੂੜਾ ਚੁੱਕ ਕੇ ਟਰਾਲੀ 'ਚ ਤੇ ਰੇਹੜੀ 'ਚ ਸੁੱਟ ਰਹੇ ਨੇ। ਹਾਂਜੀ ਵਰਿੰਦਰ ਕਟਾਰੀਆ ਜੀ।
Kotkapura city beautiful welfare society ਵੱਲੋਂ ਗੁਰੂ ਨਾਨਕ ਦੇਵ ਜੀ ਦੇ ਪੰਜ ਸੌ ਇਕਵੰਜਵੇਂ ਜਨਮ ਦਿਵਸ ਨੂੰ ਸਮਰਪਿਤ ਅੱਜ ਕੋਟਕਪੂਰਾ ਸ਼ਹਿਰ ਨੂੰ ਖੂਬਸੂਰਤ ਬਣਾਉਣ ਦਾ ਮਾਣਯੋਗ ਐਸਡੀਐਮ ਸਾਹਿਬ ਨੇ ਪ੍ਰਣ ਲਿਆ ਹੈਗਾ ਔਰ ਦੇਖਿਆ ਕਿ ਸਮੁੱਚੀਆਂ ਜਿਹੜੀਆਂ ਐਨਜੀਓਜ਼ ਨੇ ਉਹ ਵੀ ਇੱਥੇ ਪਹੁੰਚੀਆਂ ਹੋਈਆਂ ਨੇ। ਖਾਸ ਤੌਰ ਤੇ ਲੋਕਾਂ 'ਚ ਬੜਾ ਉਤਸ਼ਾਹ ਹੈਗਾ। ਮੇਰਾ ਕੂੜਾ ਮੇਰੀ ਜ਼ਿੰਮੇਵਾਰੀ, ਸਾਡੀ ਆਪਣੀ ਜ਼ਿੰਮੇਵਾਰੀ ਬਣਦੀ ਹੈ ਕਿ ਅਸੀਂ ਆਪਣਾ ਕੂੜਾ ਜਿਹੜਾ ਆਪ ਸਾਫ਼ ਕਰੀਏ ਘਰ। ਔਰ ਦੇਖੋ ਜਿਹੜਾ ਪੋਲੀਥੀਨ ਹੈ, ਇੱਥੇ ਹਜ਼ਾਰਾਂ ਪੋਲੀਥੀਨ ਨਹੀਂ ਲੱਖਾਂ ਪੋਲੀਥੀਨ ਪਏ। ਅੱਜ ਪੋਲੀਥੀਨ ਚੱਕੇ ਅਸੀਂ, ਸਾਨੂੰ ਮਨ ਨੂੰ ਖੁਸ਼ੀ ਹੋ ਰਹੀ ਹੈ। ਸੋ ਅਸੀਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਪ੍ਰਸ਼ਾਸਨ ਦਾ ਕਿ ਉਹਨਾਂ ਨੇ ਅੱਜ ਕੋਟਕਪੂਰਾ ਵੈਲਫੇਅਰ ਸੁਸਾਇਟੀ ਤੋਂ ਅੱਜ ਦੇ ਪ੍ਰੋਗਰਾਮ ਦੀ ਸ਼ੁਰੂਆਤ ਕੀਤੀ ਹੈ।
ਅ, ਗੁਰਪ੍ਰੀਤ ਸਿੰਘ ਕਾਕਾ ਉੱਘੇ ਸਮਾਜ ਸੇਵੀ ਨੇ, ਉਹਨਾਂ ਨਾਲ ਗੱਲ ਕਰਦੇ ਹਾਂ। ਅੱਜ ਇਹ ਕਾਹਦਾ ਸਫਾਈ ਅਭਿਆਨ ਜਿਹੜਾ ਸ਼ੁਰੂ ਕੀਤਾ ਜੀ?
ਇਹ ਐਸਡੀਐਮ ਮੇਜਰ ਅਮਿਤ ਸਰੀਨ ਜੀ ਦੇ ਅੰਡਰ ਕੋਟਕਪੂਰਾ ਸਿਟੀ ਬੁੱਲ ਸੁਸਾਇਟੀ ਬਣਾਈ ਗਈ ਹੈ, ਜਿਹੜੀ ਕਿ ਸ਼ਹਿਰ ਨੂੰ ਸਾਫ਼ ਸੁਥਰਾ ਬਣਾਉਣ ਲਈ ਗ੍ਰੀਨ ਸਿਟੀ ਕਲੀਨ ਸਿਟੀ ਦਾ ਮੁਹਿੰਮ ਚਲਾਈ ਗਈ ਐਸਡੀਐਮ ਅਮਿਤ ਸਰੀਨ ਵੱਲੋਂ। ਅੱਜ ਉਹਦੀ ਲਾਂਚਿੰਗ ਹੈ, ਜੇ ਇਹਨਾਂ ਦੇ ਪ੍ਰਧਾਨ ਰਜੀਵ ਮਲਿਕ ਜੀ ਅਤੇ ਚੇਅਰਮੈਨ ਖੁਦ ਐਸਡੀਐਮ ਸਾਹਿਬ ਨੇ ਤੇ ਉਹਨਾਂ ਵੱਲੋਂ ਖੁਦ ਇੱਥੇ ਆ ਕੇ ਆਪ ਸਫਾਈ ਕੀਤੀ ਜਾ ਰਹੀ ਹੈ। ਨਾਲ ਸੈਨੀਟਰੀ ਇੰਸਪੈਕਟਰ ਅਤੇ ਹੋਰ ਨਾਲ ਸਰਵਾਰ- ਸਰਕਾਰੀ ਕਰਮਚਾਰੀ ਹੈ ਜੋ ਸਫਾਈ ਕਰਕੇ ਸ਼ਹਿਰ ਵਿੱਚ ਨਾਅਰਾ ਦੇ ਰਹੇ ਹਨ ਵੀ ਸ਼ਹਿਰ ਵਿੱਚ ਪਲਾਸਟਿਕ ਨਾ ਸਿੱਟਿਆ ਜਾਵੇ ਅਤੇ ਸ਼ਹਿਰ ਨੂੰ ਸਾਫ਼ ਸੁਥਰਾ ਬਣਾਉਣ 'ਚ ਉਹਨਾਂ ਦੀ ਮਦਦ ਕੀਤੀ ਜਾਵੇ।